Vlog ਜੇ ਬੜੇ ਚੱਲੇ ਆ ਤੇ ਵਿਆਹ 'ਚ ਜਾ ਕੇ ਬਣਾ ਦਿੰਦੇ ਆ ਵੀ ਆਹ ਦੇਖੋ ਭੂਤਾਂ ਆਏ ਨਹੀਂ। ਆਪਾਂ ਕਿਹੜਾ ਡਰਦੇ ਆ, ਨਾ ਜੋ ਵੀ ਵਾਲੇ ਆਉਂਦੇ ਆ, ਆਹੀ ਕੰਮ ਆਪਾਂ ਕਰੀਏ। ਉਹ ਜੋਸੀ,
ਹਾਂ।
ਉਹ ਆ ਭੈਣ ਵਲੌਗ ਜੀ ਲੋਕ ਬੜੇ ਬਣਾਉਂਦੇ ਆ ਡਰਾਵਣੀਆਂ ਜਗ੍ਹਾ ਤੇ ਜਾ ਜਾ ਕੇ ਵੀ ਇੱਥੇ ਭੂਤਾਂ ਹੁੰਦੀਆਂ ਨਹੀਂ, ਆਪਾਂ ਨੂੰ ਵੀ ਪਤਾ ਹੁੰਦੀਆਂ ਨਹੀਂ, ਲੱਖਾਂ 'ਚ ਵਿਊ ਆਉਂਦੇ ਆ ਯਾਰ।
ਹਾਂ ਹਾਂ ਹਾਂ
ਆਪਾਂ ਹੁਣ ਖੇਤ ਪਾਣੀ ਛੱਡਣ ਤਾਂ ਆਈ ਸੀ ਹਨਾ, ਪਾਣੀ ਆਪੇ ਲੱਗ ਜੂ।
ਹਾਂ ਹਾਂ ਹਾਂ
ਆਪਾਂ ਵਲੌਗ ਬਣਾਉਣਾ ਇਸ ਵਿਆਹ 'ਚ ਜਾ ਕੇ ਸਾਰੀ ਰਾਤ ਦਿਖਾਵਾਂਗੇ ਲੋਕਾਂ ਨੂੰ ਵੀ ਆਹ ਦੇਖੋ ਜੀ ਇੱਥੇ ਕੁਝ ਨਹੀਂ, ਕੋਈ ਐਵੇਂ ਡਰਿਆ।
ਹੂੰ
ਉਹ ਵਲੌਗ ਬਣਾਉਣੇ ਆਪਾਂ, ਕੁਛ ਨਹੀਂ ਹੁੰਦਾ
ਚੱਲ ਬਣਾ ਲੈਂਦੇ ਆ, ਪਾਣੀ ਤਾਂ ਆ ਕੇ ਲਾ ਲਾਂਗੇ।
ਉਹ ਘਰੇ ਪਤਾ ਲੱਗ ਗਿਆ ਬਈ, ਲੱਤਾਂ ਪੈਣਗੀਆਂ, ਤੁਸੀਂ ਰਹਿਣ ਦਿਓ।
ਯਾਰ। ਛੱਡਿਆ ਪਿਆ
ਲੈ ਇਹ ਡਰੀ ਜਾਂਦਾ
ਲੈ ਲੱਤਾਂ ਕੇ ਬਣੇ ਆਪਾਂ ਪੈਸੇ ਵਾਲੇ ਬਣਦੇ ਆ ਵਲੌਗਾਂ ਵਲਾਗਾਂ ਚ, ਐਂ ਕਰਕੇ ਐਂ ਦਿਖਾਉਣਾ ਹੀ ਆਸੇ ਪਾਸੇ।
ਬਈ, ਇਹਨਾਂ ਨਾਲੇ ਵਿਊ ਵੀ ਵਾਲੇ ਆਉਂਦੇ ਆ।
ਮੇਰੀ ਗੱਲ ਸੁਣੋ,
ਤੁਸੀਂ ਕੋਈ ਹੋਰ ਨਾ ਪੰਗਾ ਖੜਾ ਕਰ ਲਿਓ ਯਾਰ।
ਹਾਂ,
ਮੇਰੀ ਗੱਲ ਤੂੰ ਜਾਣਾ
ਤੁਸੀਂ ਜਾਓਗੇ?
ਜਾਵਾਂਗੇ ਆਪਾਂ, ਬਣਾਉਣੀ ਆਪਣੇ ਸਿਵਿਆਂ 'ਚ, ਸਾਰੀ ਰਾਤ ਉੱਥੇ ਬਹਿ ਕੇ ਆਸੇ ਪਾਸੇ ਫਿਰ ਕੇ ਦਿਖਾਵਾਂਗੇ ਵੀ ਕੁਛ ਨਹੀਂ ਹੁੰਦਾ ਭੂਤਾਂ ਪ੍ਰੇਤਾਂ।
ਜਾਵਾਂਗੇ। ਚੱਲ। ਹੂੰ ਚੱਲ ਮੈਂ ਚੱਲੂ ਤੇਰੇ ਨਾਲ।
ਆਪਾਂ ਚੱਲੋ,
ਚੱਲ ਤੂੰ ਵੀ ਚੱਲ ਬੰਬੋ ਓਏ।
ਕਮਰੇ ਨੂੰ ਲਾ ਜਿੰਦਾ,
ਚਲੋ ਫਿਰ
ਹਾਂ, ਆ ਕੇ ਦੇਖ ਲਾਂਗੇ,
ਮੋਟਰ ਚੱਲੀ ਜਾਂਦੀ ਆ, ਕਿਹੜਾ ਕੋਈ ਬੰਨ ਟੁੱਟਦਾ, ਪੱਕੇ ਨੱਕੇ ਆ ਯਾਰ।
ਆ ਕੇ ਦੇਖ ਲਾਂਗੇ ਪਾਣੀ ਤਾਂ ਕੋਈ ਚੱਕਰ ਨਹੀਂ।
ਚਲੋ ਆਪਾਂ ਚੱਲੋ ਯਾਰ,
ਚੱਲ ਚੱਲ ਉੱਠ ਯਾਰ, ਚੱਲ ਚੰਨਾ ਓਏ,
ਚੱਲ ਫਿਰ,
ਆ ਬਾਹਰ ਜਾ ਭੇੜ ਦੇ ਯਾਰ।
ਭੇੜ ਦਿੰਦੇ ਤਾਂ
ਗੱਲ ਸੁਣ ਲਓ ਬਈ, ਡਰੋ ਡਰੋ ਨਾ, ਕੋਈ ਭੂਤ ਪ੍ਰੇਤ, ਗੱਲ ਸੁਣ ਲਓ, ਕੋਈ ਭੂਤ ਪ੍ਰੇਤ ਨਹੀਂ ਹੁੰਦਾ।
ਮੈਂ ਤੁਹਾਡੇ ਨਾਲ ਆ ਬਈ, ਜਿਵੇਂ ਮਰਜ਼ੀ ਕਰ
ਵਿਊ ਬਾਹਲੇ ਆਉਂਦੇ ਆ ਵਲੋਗਾਂ ਤੇ, ਲੋਕ ਬਈ ਜਾ ਕੇ ਕਿਤੇ ਨਾ ਕਿਤੇ ਥੋੜੇ ਹਨੇਰੇ ਚ ਨਾ ਚੱਕ ਲੈਂਦੇ ਆ, ਅਸੀਂ ਇੱਥੇ ਖੜੇ ਆ, ਇੱਥੇ ਕੁਛ ਭੂਤਾਂ ਵਿਊ ਦੇਖੇ ਲੱਖਾਂ ਦੇ, ਮੈਂ ਤਾਂ ਅੱਜ ਦੇਖਿਆ।
ਬਈ ਯਾਰ ਚੱਲ, ਤੈਨੂੰ ਕਹਿੰਦਾ। ਹਾਂ ਹਾਂ ਬਈ ਯਾਰ, ਮੈਂ ਵੀ ਮੈਂ ਵੀ ਮੈਂ ਵੀ ਦੇਖਦਾ ਰਹਿਣਾ ਇਹ।
ਚਲੋ ਫਿਰ
ਸਾਰੇ ਕੰਮ 'ਚ ਇਹਦੇ 'ਚ ਹੀ ਫਾਇਦਾ ਬਈ।
ਹਾਂ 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 ਉਹ ਚੰਨੇ, ਉਹ ਤਾਂ ਯਾਰ ਘਰੇ ਹੀ ਪਤਾ ਲੱਗੂਗਾ, ਪਰ ਉਹ ਪਤਾ ਲੱਗਣ ਨਹੀਂ ਦਿੰਦੇ।
ਦੇਖ ਲੈਂਦੇ ਹਾਂ ਫਿਰ।
ਆਪਾਂ ਹਨੇਰੇ ਹਨੇਰੇ ਆ ਕੇ ਮੋਟਰ ਬੰਦ ਕਰ ਜਾਂਗੇ, ਨਾਲੇ ਬਲੌਗ ਬਣਾ ਲਾਂਗੇ।
ਹਾਂ, ਨਹੀਂ ਤਾਂ ਗਾਲਾਂ ਦੇਣਗੇ। ਮੇਰੀ ਗੱਲ ਸੁਣ, ਪੰਜ ਵਜੇ ਤੱਕ ਆਪਾਂ ਸਿਵਿਆਂ 'ਚ ਹੀ ਰਹਿਣਾ ਜਮਾਂ, ਸਾਰਾ ਉੱਥੇ ਹੀ ਕੱਢ ਕੇ ਆਉਣੀ ਆ ਰਾਤ।
ਹਾਂ ਜਮਾ। ਹਾਂ ਹਾਂ, ਤੜਕੇ ਆ ਕੇ ਕਰ ਜਾਂਗੇ ਮੋਟਰ ਬੰਦ।
ਹਾਂ,
ਓਏ ਬਾਈ, ਮੈਂ ਵੀ ਆਉਂਦਾ, ਇਹਨੂੰ ਵੀ ਲੈ ਚੱਲਦੇ ਆ ਯਾਰ, ਬੰਦਾ ਵਾਜੂ ਆਪਣੇ ਨਾਲ।
ਪੁੱਛ ਲੈਨੇ ਆ ਯਾਰ, ਡਰਦਾ ਵਾਲਾ ਹੁੰਦਾ ਤੇਰਾ ਓਏ।
ਕੋਈ ਨਹੀਂ ਪੁੱਛਦੇ ਆ, ਡਰਦਾ ਕਿਉਂ ਆ ਯਾਰ?
ਉਹ ਤੁਸੀਂ ਕਿੱਧਰ ਐ ਇਸ ਵੇਲੇ ਓਏ?
ਉਹ ਲਵੀ, ਅਸੀਂ ਤਾਂ ਬਲੌਗ ਬਣਾਉਣ ਜਾਂਦੇ ਆ, ਇੱਥੋਂ ਹੀ ਪੁੱਛਣਾ ਸੀ, ਸਾਡੇ ਨਾਲ ਚੱਲ ਵੜ, ਸਿਵਿਆਂ 'ਚ ਬਣਾਉਣਾ ਬਲੌਗ।
ਹੋਰ ਯਾਰ ਚੱਲ ਵੜ ਨਾਲ ਯਾਰ, ਸਾਰੀ ਰਾਤ ਵੀਡੀਓ ਬਣਾਵਾਂਗੇ ਉੱਥੇ। ਨਾਲੇ ਆਪਾਂ ਐਂ ਦੱਸਣਾ ਵੀ ਭੂਤਾਂ ਪ੍ਰੇਤਾਂ ਹੁੰਦੀਆਂ ਨਹੀਂ, ਨਾਲੇ ਸਾਡੇ ਯਾਰ ਨੂੰ ਹੌਸਲਾ ਹੋ ਜੂ, ਇੱਕ ਬੰਦਾ ਵੱਧ ਜੂ ਸਾਡੇ ਨਾਲ ਵੀ।
ਥੋੜਾ ਜਿਹਾ ਡਰਦਾ ਯਾਰ ਵੀ ਬੰਦਾ। ਚੱਲ ਬਾਈ ਬਣ ਕੇ
ਹਾਂ,
ਉਹ ਭੈਣ ਦੇ ਵੀਰੋ, ਕਿਉਂ ਪੰਗੇ ਲੈਂਦੇ ਹੋ? ਕਈ ਵਾਰੀ ਕੋਈ ਚੀਜ਼ ਸੱਚੀ ਹੁੰਦੀ ਹੈ, ਜੇ ਕੁਛ ਮਗਰ ਲੱਗ ਗਿਆ ਮੈਂ ਪਛਤਾਉਂਗੇ। ਨਾਲੇ ਬਈ ਮੇਰੀ ਤਾਂ ਮੋਟਰ ਛੱਡੀ ਪਈ ਐ, ਮੈਂ ਤਾਂ ਪਾਣੀ ਲਾਉਣਾ, ਮੈਂ ਮੂੰਹ ਨਹੀਂ ਜਾਂਦਾ।
ਜਾ ਯਾਰ,
ਉਹ ਤੂੰ ਤਾਂ ਸਾਡੇ ਬੰਦੇ ਤੋਂ ਵੀ ਵੱਧ ਡਰਦਾ। ਜਾ ਲਾਲਾ ਖੇਤ ਪਾਣੀ, ਉੱਥੇ ਨਾ ਕੋਈ ਪ੍ਰੇਤ ਚੁੰਬੜ ਜੇ ਤੈਨੂੰ, ਜਾ।
ਦੇਖ ਕੇ ਲਾਈ।
ਹਾਂ
ਉਹ ਵਗ ਜਾਓ ਵਗ ਜਾਓ ਵੱਡੇ ਬਲੌਗਰੋ, ਜੇ ਕੋਈ ਸੱਚੀ ਟੱਕਰ ਗਿਆ ਨਾ ਸੋਥੋਂ ਆਦੀ ਟੱਟੀ ਨਹੀਂ ਸਾਹਮਣੇ।
ਅਸੀਂ ਪਹੁੰਚ ਗਏ ਸਮਸਾਨ ਘਾਟ ਦੇ ਬਾਹਰ, ਗੇਟ ਤੁਹਾਨੂੰ ਦਿਸ ਹੀ ਰਿਹਾ ਹੋਊ। ਸਾਰੀ ਰਾਤ ਅਸੀਂ ਸਮਸਾਨ ਘਾਟ ਦੇ ਅੰਦਰ ਹੀ ਕੱਟਣੀ ਆ, ਤੁਹਾਨੂੰ ਦਿਖਾਵਾਂਗੇ ਵੀ ਕੋਈ ਭੂਤ ਪ੍ਰੇਤ ਨਹੀਂ ਹੁੰਦੀ। ਚਲੋ ਅਸੀਂ ਜਾਂਦੇ ਹਾਂ ਹੁਣ ਅੰਦਰ ਜੀ।
ਬਾਈ ਕਰਦਾ ਨਹੀਂ ਯਾਰ ਆਹ ਕੰਮਾਂ, ਚੱਲੋ, ਮੈਂ ਤੁਹਾਨੂੰ ਕਦੋਂ ਦਾ ਕਹੀ ਜਾਂਦਾ ਯਾਰ।
ਓਏ ਬਲੌਗ ਚੱਲੀ ਜਾਂਦਾ ਯਾਰ, ਤੈਨੂੰ ਦਿਖਦਾ ਨਹੀਂਗਾ ਯਾਰ? ਅਸੀਂ ਤਾਂ ਨਾਲ ਤਾਂ ਹੈਗੇ ਆ, ਐਵੇਂ ਹੀ ਡਰੀ ਜਾਂਦਾ।
ਯਾਰ ਅਸੀਂ ਨਾਲ ਹੀ ਆ ਤੇਰੇ, ਅਸੀਂ ਫੇਰ ਦਿਖਾਉਣੇ ਆ ਤੁਹਾਨੂੰ ਵੀਡੀਓ 'ਚ। ਅਸੀਂ ਹੁਣ ਜਾਂਦੇ ਹਾਂ ਅੰਦਰ, ਫੇਰ ਮਿਲਦੇ ਆ ਜੀ।
ਸਤਿ ਸ੍ਰੀ ਅਕਾਲ ਜੀ।
ਸਹੀ ਗੱਲ।
ਅੱਜ ਇਹ ਆਪਾਂ ਬਣਾਉਣ ਲੱਗੇ ਆ ਪਹਿਲਾ ਵਲੌਗ, ਹੋਰਰ ਵਲੌਗ ਬਣਾ ਰਹੇ ਆ।
ਹਾਂਜੀ।
ਸਮਸਾਨ ਘਾਟ 'ਚ ਪਹੁੰਚ ਗਏ ਅਸੀਂ ਜੀ। ਤੁਹਾਨੂੰ ਦਿਖਾਵਾਂਗੇ ਵੀ ਭੂਤਾਂ ਪ੍ਰੇਤਾਂ ਨਹੀਂ ਹੁੰਦੀਆਂ। ਸਾਰੀ ਵੀਡੀਓ 'ਚ ਅਸੀਂ ਆਹੀ ਦਿਖਾਉਣਾ ਤੁਹਾਨੂੰ ਵੀ ਕੁਛ ਨਹੀਂ ਹੁੰਦਾ। ਸਾਰੀ ਰਾਤ ਅੱਜ ਅਸੀਂ ਇੱਥੇ ਹੀ ਕੱਟਣੀ ਆ। ਕਿਉਂ ਜੋਸੀ?
ਹਾਂ ਹਾਂ ਬਈ, ਆਪਾਂ ਸਾਰੇ ਰਾਤ ਇੱਥੇ ਹੀ ਕੱਟਣੀ ਹੈਗੀ। ਤੇ ਜਿਹੜਾ ਆਪਣਾ ਸਮਸਾਨ ਘਾਟ ਇੱਥੇ ਮੁਰਦਾ ਸੈਂਤਦੇ ਹੁੰਦੇ ਆ, ਉਹ ਆਪਣੇ ਨਾਲ ਹੀ ਆ, ਦੋ ਕਰਮਾਂ ਤੇ ਹੀ ਹੈ।
ਹਾਂ, ਇਹ ਦਰਸ਼ਕਾਂ ਨੂੰ ਦੱਸਣਾ ਜ਼ਰੂਰੀ ਸੀ ਵੀ ਜਮਾਂ ਅਸੀਂ ਕੋਲ ਹੀ ਬੈਠੇ ਹਾਂ ਉਹ ਜਗ੍ਹਾ ਦੇ ਜਿੱਥੇ ਮੁਰਦੇ ਨੂੰ ਸੈਂਤਦੇ ਹੁੰਦੇ ਆ, ਉੱਥੇ ਇੱਥੇ ਬਹਿ ਕੇ ਰਾਤ ਕੱਟਣੀ ਆ ਅਸੀਂ।
ਹਾਂਜੀ, ਸਾਰੀ ਰਾਤ ਇੱਥੇ ਹੀ ਹੈ ਜੀ।
ਘਰੇ ਚੱਲੋ ਯਾਰ,
ਉਹ ਸਾਡਾ ਬਲੌਗ ਬੰਦ ਕਰ ਦੇ।
ਬਲੌਗ <laughs> ਤੂੰ ਯਾਰ
ਯਾਰ ਘਰੇ ਚੱਲੋ ਯਾਰ ਬਾਈ ਯਾਰ ਮੈਂ
ਓ ਯਾਰ ਐਂ ਕਿਉਂ ਕਰਦਾ ਤੂੰ ਬਈ? ਤੂੰ ਉੱਥੋਂ ਹੀ ਨਾ
ਡਰੀ ਜਾਂਦਾ ਲੈ,
ਬਾਈ ਯਾਰ ਮੈਨੂੰ ਨਹੀਂ ਪਤਾ ਘਰੇ ਚੱਲੋ,
ਆਉਂਦਾ।
ਤੈਨੂੰ ਸੋ ਲੈ ਕੇ ਕਹਿ ਕਹਿ ਕੇ ਕੀ ਲੈ ਕੇ ਆਇਆ?
ਮੈਨੂੰ ਨਹੀਂ ਪਤਾ ਘਰੇ ਚੱਲੋ ਯਾਰ ਬਾਈ ਹੁਣ ਕਿਵੇਂ ਤੁਹਾਡੇ
ਗੱਲ ਸੁਣ ਲਾ ਮੇਰੀ ਤੂੰ, ਅਸੀਂ ਵੀ ਤੇਰੇ ਨਾਲ ਹੀ ਆ।
ਹਾਂ
ਚੁੱਪ ਕਰਕੇ ਬਹਿ ਜਾ, ਨਹੀਂ ਇਕੱਲਾ ਵਗ ਜਾ
ਬਾਈ ਯਾਰ ਇਕੱਲਾ ਕਿਵੇਂ ਜਾਊਂਗਾ ਹੁਣ ਐਡੀ ਦੂਰ?
ਫਿਰ, ਵਾ ਬਹਿ ਜਾ
ਫਿਰ ਬਹਿ ਜਾ, ਇੱਥੇ ਬਲੌਗ ਬਣਾਉਣ ਆਏ ਆ, ਇੱਥੇ ਵਿਊ ਦੇਖੀ ਆਉਂਦੇ ਨਾਲੇ ਯਾਰ।
ਫਿਰ ਮੈਨੂੰ ਅੜੀ ਇਕੱਲੇ ਨੂੰ ਨਾ ਛੱਡ
ਨਹੀਂ, ਇੱਥੇ ਬੈਠ, ਹਾਂ ਇੱਥੇ ਬਹਿ ਜਾ।
ਥੱਲੇ, ਇੱਥੇ ਤੇਰੇ ਨਾਲ ਹੀ ਆ ਅਸੀਂ।
ਹਾਂ
ਸਤਿ ਸ੍ਰੀ ਅਕਾਲ ਜੀ। ਅਸੀਂ ਸਾਢੇ ਗਿਆਰਾਂ ਵਜੇ ਸਮਸਾਨ ਘਾਟ 'ਚ ਪਹੁੰਚ ਗਏ ਸੀ, ਬਾਰਾਂ ਵੱਜ ਚੁੱਕਿਆ ਜੀ। ਅਜੇ ਤੱਕ ਆਪਾਂ ਨੂੰ ਕੋਈ ਨੈਗੇਟਿਵ ਐਨਰਜੀ ਫੀਲ ਹੋਈ ਆ?
ਯਾਰ ਫੀਲ ਕਿਉਂ ਹੁੰਦੇ ਨਹੀਂ ਕੁਛ, ਐਵੇਂ ਮਰੀ ਜਾਂਦੇ ਲੋਕ ਯਾਰ।
ਹਾਂਜੀ, ਫੀਲ ਕੁਛ ਨਹੀਂ ਹੋਇਆ। ਜਿਹੜੇ ਉਹ ਬਣਾ ਕੇ ਦਿਖਾ ਦਿੰਦੇ ਆ ਵੀ ਐਂ ਹੁੰਦਾ, ਪ੍ਰੇਤਾਂ ਹੁੰਦੀਆਂ ਨਾ, ਉਹ ਕੁਛ ਨਹੀਂ ਹੁੰਦਾ।
ਹਾਂ
ਅਸੀਂ ਤੁਹਾਨੂੰ
ਬਾਕੀ ਆਪਾਂ ਬਾਕੀ ਐਂ ਕਰਾਂਗੇ ਨਾ, ਆਪਾਂ ਥੋੜੇ ਥੋੜੇ ਟਾਈਮ ਬਾਅਦ ਦਿਖਾਈ ਚੱਲਾਂਗੇ ਨਾ ਇਹਨਾਂ ਨੂੰ।
ਅਸੀਂ ਸਾਰੀ ਵੀਡੀਓ ਤੁਹਾਨੂੰ ਕਵਰ ਕਰਕੇ ਸਾਰੀ ਦਿਖਾਵਾਂਗੇ, ਬਲੌਗ ਬਣਾਵਾਂਗੇ।
ਹਾਂ
ਅਸੀਂ ਤੜਕੇ ਦੇ ਪੰਜ ਵਜੇ ਤੱਕ ਇੱਥੇ ਹੀ ਆ।
ਇੱਥੇ ਹੀ ਬੈਠੇ ਆ ਹਲੇ। ਹਾਂ
ਚਲੋ ਜੀ, ਫੇਰ ਮਿਲਦੇ ਆ ਤੁਹਾਨੂੰ।
ਓਕੇ ਜੀ।
ਜੋਸੀ, ਨੀਂਦ ਜੀ ਤਾਂ ਆਉਂਦੀ ਆ ਨਾ,
ਮਾੜੀ ਮਾੜੀ ਤਾਂ ਆਉਂਦੀ ਹੈ।
ਜੇ ਅੱਖ ਲੱਗਦੀ ਆ ਮਾੜੀ ਮੋਟੀ ਲਾ ਲਓ, ਐਂ ਕੀ ਹੁੰਦਾ।
ਹਾਂ ਕੋਈ ਚੱਕਰ ਨਹੀਂ, ਆਪਾਂ ਇੱਥੇ
ਕੋਈ ਨੀ, ਕੋਈ ਐਂ ਤਾਂ ਫਿਰ ਬੈਠੇ ਆ, ਹਜੇ ਨਹੀਂ ਸੌਂਦੇ। ਜੇ ਆਉਣ ਲੱਗੀ ਨੀਂਦ ਪੈ ਜਾਏ, ਕੋਈ ਗੱਲ ਨਹੀਂ
ਬਾਈ, ਮੈਨੂੰ ਤਾਂ ਨੀਂਦ ਆਈ,
ਯਾਰ, ਸੌਂ ਜਾ ਫਿਰ,
ਸੌਂ ਜਾ ਤੂੰ ਫਿਰ, ਕੋਈ ਨਹੀਂ, ਬੈਠੇ ਆ ਅਸੀਂ।
ਮੈਨੂੰ ਛੱਡ ਕੇ ਨਾ ਭੱਜ ਜਾਓ ਕਿਤੇ
ਕੋਈ ਗੱਲ ਨਹੀਂ।
ਨਹੀਂ ਨਹੀਂ, ਆਪਾਂ ਬਲੌਗ ਬਣਾਵਾਂਗੇ ਹਲੇ ਯਾਰ।
ਪੰਦਰਾਂ ਬਲੌਗ ਬਣਾਉਣ ਆਇਆ ਅਸੀਂ ਭੱਜ ਆਏ। ਤੁਸੀਂ ਬਲੌਗ ਬਣਾਉਣਾ ਭੁੱਲ ਹੀ ਗਏ ਸੀ।
ਹੂੰ
ਬਾਈ। ਆਹ ਕੀ ਸੀਗਾ
ਉਹ ਕੁਛ ਨਹੀਂ ਸੀਗਾ ਇਹ ਤਾਂ।
ਉਹ ਚੱਲ ਭੁਲੇਖਾ ਲੱਗ ਗਿਆ ਕਈ ਵਾਰ, ਮੈਨੂੰ ਤਾਂ ਲੱਗਾ ਕੋਈ ਜਾਨਵਰ ਹੋਊਗਾ ਯਾਰ।
ਹਾਂ ਜਾਨਵਰ ਹੋਊ। ਹਾਂ ਵਹਿਮ ਨਾ ਕਰ ਤੂੰ,
ਬਲੌਗ ਸ਼ੁਰੂ ਕਰ ਦਈਏ।
ਕਰਦੇ ਕਰਦੇ ਸ਼ੁਰੂ ਕਰ।
ਆ ਕੌਣ ਹੱਸਦਾ ਸੀ ਉਸੀ?
ਯਾਰ ਡਰ ਜਿਹਾ ਲੱਗਦਾ ਥੋੜਾ ਥੋੜਾ ਯਾਰ, ਹਨਾ?
ਹਾਸੀ ਜਿਹੀ ਭੈੜੀ ਆ ਯਾਰ,
ਬਾਹਲੀ ਬੜੀ ਹਾਸੀ ਸੀ ਯਾਰ ਤਾਂ।
ਬਾਈ ਯਾਰ ਚੱਲੋ ਘਰੇ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ, ਤੁਸੀਂ ਮੰਨੇ ਨਹੀਂ ਗੇ।
ਇਹਨੇ ਕਿਵੇਂ ਕਰੀ ਹੁਣ?
ਕੀ ਡਰ ਲੱਗਦਾ। ਕੌਣ ਆ ਯਾਰ?
ਹੂੰ ਇਹਨੇ ਉਹ ਡਰ ਜਿਹਾ ਲੱਗਣ ਲੱਗ ਗਿਆ ਹੁਣ ਤਾਂ ਯਾਰ।
ਬਲੌਗ ਬਣਾਉਣਾ ਸੀ।
ਯਾਰ ਬਲੌਗ ਬਲੂਗ ਤਾਂ ਮੈਂ ਕਹਿੰਦਾ ਛੱਡ ਪਰੇ ਯਾਰ।
ਭੈਣ ਮਰਾ ਗਿਆ ਬਲੌਗ ਬਾਈ, ਘਰੇ ਚੱਲੋ, ਮੈਨੂੰ ਨਹੀਂ ਪਤਾ।
ਓਏ ਯਾਰ ਖੜ ਜਾਓ ਯਾਰ, ਕੋਈ ਨੀ, ਕੋਈ ਨੀ।
ਹੋਰ ਓਏ ਡਰੋ ਨਾ, ਕੋਈ ਨੀ, ਡਰੋ ਨਾ। ਕਈ ਵਾਰ ਊਂ ਵਹਿਮ ਭਰਮ ਹੁੰਦੇ ਇਹ।
ਕਈ ਵਾਰ ਲਵੀ ਗਿਆ ਸੀ, ਉਹੀ ਨਾ ਜਾਣ ਕੇ ਡਰਾਉਂਦਾ ਹੋਵੇ।
ਹਾਂ
ਆਹ ਆਵਾਜ਼ਾਂ ਦਾ ਮੋਬਾਈਲ 'ਚ ਵੀ ਲੱਗ ਜਾਂਦੀ।
ਹਾਂ ਇਹ ਵੀ ਹੋ ਸਕਦਾ ਨਾ। ਹਾਂ ਚੱਲ
ਕੋਈ ਨੀ, ਆਪਾਂ ਹੋਏ ਬਲੌਗ ਨੂੰ ਖੜ ਜਾ ਹਜੇ ਮਾੜਾ ਜਿਹਾ।
ਹਾਂ ਹਾਂ ਠੀਕ ਆ।
ਆ ਦੇਖ ਕੀ ਸੀ ਹੋਇਆ?
ਪਾਣੀ ਚੰਨਾ ਯਾਰ, ਤਾਂ ਇਹ ਚਿੱਟੇ ਜਿਹੇ ਕੱਪੜੇ ਪਾਏ ਹੋਏ ਸੀ ਯਾਰ।
ਕੀ ਹੈ ਬਾਈ?
ਇਹ ਤੇ ਕੇਰਾਂ ਵੀ ਗਾਇਬ ਜੀ ਹੋ ਗਿਆ।
ਹੋਰ ਯਾਰ।
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ।
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਟੈਨਸ਼ਨ ਵਾਲਾ ਕੋਈ
ਬਾਈ ਯਾਰ ਚੱਲੋ ਘਰੇ, ਮੈਂ ਤੁਸੀਂ ਮੰਨਦੇ ਨਹੀਂ ਯਾਰ, ਚੱਲੋ ਯਾਰ ਬਾਈ ਯਾਰ।
ਮੇਰੀ ਗੱਲ
ਲੈ ਯਾਰ, ਡਰੀ ਜਾਂਦਾ ਯਾਰ।
ਚੱਲੋ ਯਾਰ, ਮੈਨੂੰ ਨਹੀਂ ਪਤਾ ਹੁਣ ਤਾਂ ਬਈ ਇੰਨੇ ਜਿਹਾ ਹੋ ਗਏ, ਮੈਨੂੰ ਨਹੀਂ ਪਤਾ, ਘਰੇ ਚੱਲੋ ਯਾਰ।
ਇੰਨੇ ਓਏ ਹੈਂ। ਚਲੋ ਚੱਲੋ ਚੰਨੇ, ਬਲੌਗ ਬਲੂਗ ਛੱਡ ਪਰ ਜੰਨੇ ਓਏ। ਹੈਂ।
ਕੀ ਸੀ? ਦੋ ਵਾਰੀ ਦਿਖਾਈ ਦੇਗੀ ਬਈ ਆ ਚੀਜ਼ ਆਪਾਂ ਨੂੰ।
ਇਹ ਮਾਰੇ ਗਏ ਓਏ।
ਹੈਗੀ ਆ ਕੋਈ ਚੀਜ਼ ਬਈ, ਭੂਤਾਂ ਸੱਚੀ ਹੁੰਦੀਆਂ।
ਇਹ ਸੱਚਾ ਪਾਤਸ਼ਾਹ ਮਿਹਰ ਕਰੀ।
ਵਾਹਿਗੁਰੂ ਅੱਜ ਕਿਰਪਾ ਕਰਦੇ, ਦੁਆ ਦਾ ਪੰਗਾ ਨਹੀਂ ਲੈਂਦੇ ਅਸੀਂ।
ਵਾਹਿਗੁਰੂ।
ਬਾਈ ਮੈਂ ਤੁਹਾਨੂੰ ਕਿਹਾ ਸੀ ਵੀ ਉੱਠ ਕੇ ਤੁਰ ਚੱਲੋ, ਤੁਸੀਂ ਮੰਨੇ ਨਹੀਂ ਗਏ।